ਪੰਜਾਬ Vigilance ਬਿਊਰੋ ਨੇ ਅੱਜ ਪਿੰਡ ਕੋਟਲਾ ਸੁਲੇਮਾਨ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਸਰਪੰਚ ਤਰਲੋਚਨ ਸਿੰਘ, ਅਧਿਕਾਰਤ ਪੰਚ ਰਣਜੋਤ ਸਿੰਘ, ਬੀਡੀਪੀਓ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਦੋ junior engineer Lalit Goyal, junior engineer ਅਤੇ ਲੁਕੇਸ਼ ਥਮਨ ਸਮੇਤ ਪੰਚਾਇਤ ਸਕੱਤਰ ਪਵਿੱਤਰ ਸਿੰਘ ਨੂੰ ਗ੍ਰਾਮ ਪੰਚਾਇਤ ਦੇ ਫੰਡਾਂ ਵਿੱਚੋਂ ਵੀਹ ਲੱਖ ਸਤਾਹਠ ਹਜ਼ਾਰ ਰੁਪਏ ਦਾ ਘਪਲਾ ਕਰਨ ਅਤੇ ਪੰਚਾਇਤ ਦੀ ਦੋ ਕਰੋੜ ਛਿਆਸੀ ਲੱਖ ਰੁਪਏ ਦੇ ਹਿਸਾਬ ਵਾਲੀ ਮਾਪ ਪੁਸਤਕ ਖੁਰਦ-ਬੁਰਦ ਕਰਨ ਦੇ ਬਦਲੇ ਵਿੱਚ ਵੱਖ-ਵੱਖ ਫੌਜਦਾਰੀ ਧਾਰਾਵਾਂ ਦੇ ਹੇਠ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। ਇੱਥੇ ਇਹ ਜਾਣਕਾਰੀ ਦਿੰਦੇ ਹੋਏ ਪੰਜਾਬ Vigilance ਬਿਊਰੋ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਉਕਤ ਦੋਸ਼ੀਆਂ ਦੇ ਖਿਲਾਫ Vigilance ਬਿਊਰੋ ਦੇ ਥਾਣਾ ਪਟਿਆਲਾ ਵਿਖੇ ਆਈ ਪੀ ਸੀ ਦੀ ਧਾਰਾ ਚਾਰ ਸੌ ਨੌਂ, ਦੋ ਸੌ ਇੱਕ, ਇੱਕ ਸੌ ਵੀਹ ਬੀ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਤੇਰਾਂ ਇੱਕ ਏ ਤੇ ਤੇਰਾਂ ਦੋ ਦੇ ਤਹਿਤ ਅੱਜ ਮੁਕੱਦਮਾ ਨੰਬਰ ਦਸ ਦਰਜ ਕਰਕੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਟੀਮਾਂ ਗਠਿਤ ਕਰ ਦਿੱਤੀਆਂ ਨੇ।
ਇਹ ਜੀ ਆਪਣੇ ਅ, ਗ੍ਰਾਮ ਪੰਚਾਇਤ ਪਿੰਡ ਕੋਟਲਾ ਸੁਲੇਮਾਨ ਸੀਗਾ। ਇਹਦੇ ਦੇ ਇਹਦਾ ਅ, ਜਿਹੜਾ ਅਧਿਕਾਰਤ ਸਰਪੰਚ ਸੀ ਰਣਜੋਤ ਸਿੰਘ, ਤੇ ਇਹਨਾਂ ਨੂੰ ਰੇਲਵੇ ਵਿਭਾਗ ਵੱਲੋਂ ਪਿੰਡ ਦੀ ਜ਼ਮੀਨ ਜਿਹੜੀ ਤਿੰਨ ਏਕੜ ਜਿਹੜੀ ਅਕਵਾਇਰ ਹੋਈ ਸੀਗੀ, ਜਿਸ ਤੇ ਇਹਨਾਂ ਨੂੰ ਚਾਰ ਕਰੋੜ ਅ, ਅਠਾਰਾਂ ਲੱਖ ਰੁਪਏ ਜਿਹੜੇ ਬਰਾਮਦ ਹੋਏ ਸੀਗੇ, ਪ੍ਰਾਪਤ ਹੋਏ ਸੀਗੇ। ਇਹਨਾਂ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕਰਵਾਏ ਸੀਗੇ, ਉਹਨਾਂ ਫੰਡਾਂ ਦੇ ਵਿੱਚ ਇਹਨਾਂ ਨੇ ਜਿਹੜੀ ਕਿ ਚੈਕਿੰਗ ਕੀਤੀ। ਚੈਕਿੰਗ ਦੌਰਾਨ ਵੀਹ ਲੱਖ ਰੁਪਏ ਦਾ ਇੱਕ ਘਪਲਾ ਪਾਇਆ ਗਿਆ ਜੀ। ਤੇ ਇਸ ਤੋਂ ਪਹਿਲਾਂ ਜਿਹੜੇ ਅ, ਸਰਪੰਚ ਤਰਲੋਚਨ ਸਿੰਘ ਸੀਗੇ, ਉਹਦੇ ਕਾਰਜਕਾਲ ਦੇ ਦੌਰਾਨ ਦੋ ਕਰੋੜ ਛਿਆਸੀ ਲੱਖ ਰੁਪਏ ਦੇ ਕਰੀਬ ਜਿਹੜੇ ਕੰਮ ਵਿਕਾਸ ਦੇ ਕਰਵਾਏ ਗਏ ਸੀ, ਉਹਨਾਂ ਦੀ ਐਮਬੀ ਬੁੱਕ ਜਿਹੜੀ ਹੈ ਲਲਿਤ ਗੋਇਲ ਜਿਹੜਾ ਜੇਈ ਸੀਗਾ ਜੀ, ਉਹਨਾਂ ਵੱਲੋਂ ਜਿਹੜੀ ਖੁਰਦ-ਬੁਰਦ ਕਰ ਦਿੱਤੀ ਗਈ ਸੀ, ਜਿਸ ਦੇ ਖਿਲਾਫ ਇਹਨਾਂ ਪੰਜ ਬੰਦਿਆਂ ਦੇ ਖਿਲਾਫ ਜੀ ਕੱਲ੍ਹ ਜਿਹੜਾ ਮੁਕੱਦਮਾ ਨੰਬਰ ਦਸ ਅ, ਮਿਤੀ ਪੱਚੀ ਪੰਜ ਵੀਹ ਸੌ ਬਾਈ ਦੇ ਵਿੱਚ ਦ- ਅ, ਦਰਜ ਕੀਤਾ ਗਿਆ ਜੀ। ਤੇ ਇਹਨਾਂ ਵਿੱਚੋਂ ਜਿਹੜਾ ਦੋਸ਼ੀ Panchayat Secretary ਪਵਿੱਤਰ ਸਿੰਘ ਹੈਗਾ ਜੀ, ਉਹਨੂੰ ਕ- ਅਸੀਂ ਅੱਜ ਜਿਹੜਾ ਉਹਦੇ ਘਰ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਹੈਗਾ ਤੇ ਬਾਕੀ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਜਾਰੀ ਹੈ ਜੀ।
ਤੇਜ ਚੈਨਲ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।